ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ DBW 371, ਜੋ ਕਿ ਭਾਰਤੀ ਕ੍ਰਿਸ਼ੀ ਅਨੁਸੰਧਾਨ ਸੰਸਥਾਨ ਕਰਨਾਲ IIWBR ਵੱਲੋਂ ਇਸ ਕਿਸਮ ਨੂੰ ਤਿਆਰ ਕੀਤਾ ਗਿਆ ਹੈ। ਕਿਸਾਨ ਵੀਰੋ, ਇਸ ਕਿਸਮ ਦੀਆਂ ਬਹੁਤ ਸਾਰੀਆਂ ਖੂਬੀਆਂ ਨੇ ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਘਰਾਂਗਣਾ, ਜੋ ਕਿ ਇੱਥੇ ਇੱਕ ਆਪਣੇ ਕਿਸਾਨ ਨੇ ਅਮਰੀਕ ਸਿੰਘ ਜੀ, ਔਰ ਇਹ ਲਗਭਗ 20 ਏਕੜ ਦੇ ਵਿੱਚ ਖੇਤੀ ਕਰਦੇ ਨੇ। ਆਪਾਂ ਇਹਨਾਂ ਦੇ ਖੇਤ ਦੇ ਵਿੱਚ DBW 371 seed production ਵਾਸਤੇ ਜਿਹੜਾ ਕਿ ਪ੍ਰੋਗਰਾਮ ਲਾਇਆ ਸੀ। ਤੇ ਆਓ ਤੁਹਾਨੂੰ ਇਹ ਜਿਹੜਾ ਕਿ ਤੁਸੀਂ ਖੇਤ ਦੇਖ ਰਹੇ ਹੋ, ਇਹ ਖੇਤ ਵੀ ਦਿਖਾਈਏ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਵਾਉਂਦੇ ਆ ਅਮਰੀਕ ਸਿੰਘ ਘਰਾਂਗਣਾ ਦੀ ਕਿ ਉਹਨਾਂ ਨੂੰ ਕਿੱਦਾਂ ਦੀ ਇਹ ਵੈਰਾਈਟੀ ਲੱਗੀ ਹੈ।
ਇਹ ਬਾਈ ਬੀਜ ਲਿਆਂਦਾ ਮੈਂ ਰਣਜੀਤ ਸਿੰਘ ਤੋਂ ਤੇ ਬੀਜ ਬੀਜਣ ਵਾਸਤੇ 371 ਬਹੁਤ ਵਧੀਆ ਕਣਕ ਹੈ ਜੀ।
ਹਾਂਜੀ ਕਿਸਾਨ ਵੀਰੋ, ਆਪਾਂ ਖੜੇ ਹਾਂ ਜੀ ਪਿੰਡ ਘਰਾਂਗਣਾ।
ਵੱਡੀ ਵੱਡੀ ਬੱਲੀ ਹੈ। ਘਰਾਂਗਣਾ ਚ।
ਇੱਥੇ ਆਪਾਂ ਪ੍ਰੋਗਰਾਮ ਵਿੱਚ ਬੀਜ ਦਿੱਤਾ ਹੋਇਆ ਜੀ 371 ਦਾ, ਔਰ ਤੁਸੀਂ ਖੇਤ ਦੇਖ ਰਹੇ ਹੋ, ਬੱਲੀਆਂ ਹੀ ਬੱਲੀਆਂ, ਜਿੱਦਾਂ ਕਿ ਸਾਰੇ ਸੁਣ ਰਹੇ 71 ਦਾ ਝਾੜ ਬਹੁਤ ਸੋਹਣਾ ਆ ਰਿਹਾ। ਔਰ ਘਰਾਂਗਣੇ ਦੇ ਬਹੁਤ ਸਾਰੇ ਕਿਸਾਨ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਤੇ ਸਾਰੇ ਦੱਸ ਰਹੇ ਨੇ ਕਿ ਅਮਰੀਕ ਸਿੰਘ ਦੇ ਜਿਹੜੇ ਖੇਤ 'ਚ ਤੁਸੀਂ ਕਣਕ ਬਿਜਾਈ ਕਰਵਾਈ ਹੈ, ਕਿਹੜੀ ਕਰਵਾਈ ਹੈ, ਉਹ ਸਾਨੂੰ ਦੱਸੋ। ਤਾਂ ਅੱਜ ਇੱਥੇ ਵਿਜ਼ਿਟ ਕੀਤਾ ਆਪਾਂ ਕਿ ਕੋਈ ਇਹਦੇ ਵਿੱਚ ਦੇਖੀਏ ਵੀ ਕਿੰਨੇ ਕੁ ਦਿਨ ਲਵੇਗੀ, ਔਰ ਇਹ 2-3 ਦਿਨ ਹੋਰ ਲੈਂਦੀ ਹੈ ਕਣਕ। ਤਾਂ ਵੈਸੇ ਇਹ ਆ ਦੇਖੋ ਕਿਸਾਨ ਵੀਰੋ, ਪੱਕ ਚੁੱਕੀ ਹੈ, ਦਾਣੇ ਬਹੁਤ ਸੋਹਣੇ ਬਣੇ ਨੇ। ਤੇ ਇਹ ਦੇਖੋ ਤੁਸੀਂ, ਖੇਤ ਬਹੁਤ ਸੋਹਣਾ ਖੜਿਆ ਹੈ। ਮੈਂ ਤੁਹਾਨੂੰ ਸਾਰੇ ਖੇਤ ਦੀ ਨਿਗਾਹ ਮਰਵਾ ਦਾਂ। ਅੱਜ ਜਿਹੜਾ ਮੌਸਮ ਹੈ ਉਹ ਵਿਸਾਖੀ ਦਾ ਦਿਨ ਹੈ ਔਰ ਮੌਸਮ ਥੋੜਾ ਹੈ ਗੜਬੜਾ ਜਿਹਾ ਰਿਹਾ। ਬਾਕੀ ਦੇਖਦੇ ਹਾਂ, ਪ੍ਰਮਾਤਮਾ ਸੁੱਖ ਰੱਖੇ, ਸਹੀ ਕਿਸਾਨਾਂ ਦੀ ਫਸਲ ਵੱਢੀ ਜਾਵੇ।